ਉਹ ਕੀ ਹੋ ਗਿਆ? ਕਿਉਂ ਸੁਸਤ ਬੈਠਾ ਹੈਂ? ਉਹ ਸੁਸਤ ਕਿਉਂ ਬੈਠਾ ਚਾਚਾ?
ਸੁਸਤ ਕੋਈ ਨਹੀਂ, ਸੁਸਤ ਕੋਈ ਨਹੀਂ। ਦਾਜ ਬਰੀ ਵਾਲੇ ਸੂਟ, ਕਿੱਡੇ ਸੋਹਣੇ ਸੂਟ।
ਸੁਸਤ ਤੂੰ ਐ ਬੈਠਾ, ਸੂਟ ਐਡੇ ਸੋਹਣੇ ਖੋਲ੍ਹੀ ਨਾ, ਕਿਉਂ ਖੋਲ੍ਹੇ ਸੂਟ ਇਹ?
ਸੁਸਤ ਕੋਈ ਨਹੀਂ, ਜਿਹਨੇ ਮੇਰੀ ਭੈਣ ਨੇ ਦਾਜ ਦਾ ਕੱਪੜਾ ਲੈਣਾ ਹੈ, ਬਰੀ ਦਾ ਲੈਣਾ ਹੈ, ਵਿਆਹ ਦਾ ਲੈਣਾ ਹੈ, ਪਹੁੰਚੋ ਗੋਠੀ ਵਾਲਿਆਂ ਦੇ, ਗੋਠੀ ਵਾਲਿਆਂ ਦੇ। ਰੇਟ ਵੀ ਅੱਧੇ।
ਲਓ ਜੀ, ਅੱਧੇ ਰੇਟਾਂ ਤੇ ਸੂਟ, ਕੋਈ ਸੁਸਤ ਨਹੀਂ ਬੈਠਾ, ਬਹੁਤ ਡਰਾਮੇਬਾਜ਼ ਬੰਦਾ ਜੀ। ਆਹ ਲਓ ਜੀ, ਡਿਜ਼ਾਈਨ ਦੇਖੋ ਕਿੱਡੇ ਸੋਹਣੇ, ਗੋਟਾ ਪੱਤੀ ਦੇ ਪਿਓਰ ਦੇ ਸੂਟ ਆ ਚੁੱਕੇ ਆ। ਜੇ ਦਾਜ ਵਰੀ ਬਣਾਉਣੀ ਹੈ, ਪਹੁੰਚੋ ਗੋਠੀ ਵਰਲਡ ਵਾਈਡ ਤੇ। ਜੇ ਕੋਈ ਫੰਕਸ਼ਨ ਅਟੈਂਡ ਕਰਨਾ ਹੈ, ਪਹੁੰਚੋ ਗੋਠੀ ਵਰਲਡ ਵਾਈਡ ਤੇ। ਕਿੱਥੇ?
ਗੋਠੀ ਵਾਲਿਆਂ ਦੇ।
ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ, ਡਿਸਕਾਊਂਟ ਰੇਟ ਮਿਲੀ ਜਾਂਦੇ ਆ ਵੀਰੇ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਤੇ। ਸੈਕਿੰਡ ਆਰਟੀਕਲ ਦੇਖੋ ਜੀ। ਪਿਓਰ ਦੇ ਉੱਪਰ ਹੈ ਜੀ।
ਭਾਜੀ, ਕਿਆ ਬਾਤ ਹੈ! ਤੁਸੀਂ ਕਹਿੰਦੇ ਸੁਸਤ, ਆਹਾ, ਮੇਰੀ ਭੈਣ ਨੇ ਜਿਹਨੇ ਦਾਜ ਬਰੀ ਦਾ ਕੱਪੜਾ ਲੈਣਾ, ਜਲਦ ਤੋਂ ਜਲਦ ਗੋਠੀ ਵਾਲਿਆਂ ਦੇ ਪਹੁੰਚੋ। ਰੇਟ ਅੱਧੇ, ਅੱਧੇ ਰੇਟ ਭਾਜੀ, ਅੱਧੇ ਰੇਟ।
ਜੀ, ਅੱਧੇ ਰੇਟ ਕਰ ਰੱਖੇ ਆ ਪਿਓਰ ਦੇ ਸੂਟਾਂ ਤੇ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨਾਂ ਦੇ ਨਾਲ ਪਿਓਰ ਦੇ ਸੂਟ, ਮੋਰਨੀ ਵਾਲੇ। ਆਹ ਬਾਟਮ ਤੇ ਵਰਕ ਚੈੱਕ ਕਰ ਲਓ ਵੀਰੇ, ਫੁੱਲ ਪਿਓਰ ਦਾ ਸੂਟ ਹੈ। ਇਹ ਪਾਰਟੀ ਵੇਅਰ ਸੂਟ ਹੈ ਜੀ। ਕੋਈ ਨਾਰਮਲ ਛੋਟਾ ਮੋਟਾ ਫੰਕਸ਼ਨ ਅਟੈਂਡ ਕਰਨਾ ਹੈ, ਉਹ ਵੀ ਆਰਟੀਕਲ ਆਪਣੇ ਕੋਲ ਮੌਜੂਦ ਨੇ।
ਇਹ ਬੁਟੀਕ ਵਾਲੇ ਆ ਗਏ ਭਾਜੀ, ਬੁਟੀਕ।
ਇਹਦਾ ਰੇਟ ਕੀ ਹੈ ਭਾਜੀ?
ਰੇਟ 3000। 3000 ਭਾਜੀ।
6000 ਦਾ ਸੂਟ ਹੈ, 3000 ਦਾ। ਮਿਲਣਾ ਕਿੱਥੇ ਹੈ?
ਗੋਠੀ ਵਾਲਿਆਂ ਦੇ, ਗੋਠੀ ਵਾਲਿਆਂ ਦੇ, ਗੋਠੀ ਵਾਲਿਆਂ ਦੇ ਭਾਜੀ।
ਭਾਜੀ, ਸੂਟ ਹੀ ਬੜੇ ਸੋਹਣੇ ਆ।
ਸ਼ਾਕਾ, ਇਹਦਾ ਕੱਪੜੇ ਦਾ ਨਾਮ ਹੈ ਸ਼ਾਕਾ ਭਾਜੀ।
ਕੱਪੜੇ ਦਾ ਨਾਮ ਸ਼ਾਕਾ ਆ ਗਿਆ।
ਕੱਪੜੇ ਦਾ ਨਾਮ ਸ਼ਾਕਾ, ਨਵੇਂ ਬੇਸ, ਨਵੇਂ ਡਿਜ਼ਾਈਨ, ਰੇਟ ਅੱਧੇ।
ਅੱਧੇ ਰੇਟਾਂ ਤੇ ਸ਼ਾਕਾ ਕੱਪੜਾ ਜੀ, ਕੋਈ ਬਹੁਤ ਸੋਹਣਾ ਸੂਟ ਆ ਚੁੱਕਿਆ ਹੈ। ਨਵੀਂ ਚੀਜ਼, ਕਾਰਨਰ ਟੱਚ ਦੁਪੱਟਾ, ਰੇਟ 9000 ਰੁਪਏ, ਪਰ ਦੇਣਾ ਤੁਸੀਂ ਕਿੰਨੇ ਦਾ? 4500 ਰੁਪਏ ਦਾ।
4500 ਦਾ।
9000 ਦਾ ਸੂਟ ਹੈ, 4500 ਰੁਪਏ ਰੇਟ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ।
ਅਗਲਾ ਡਿਜ਼ਾਈਨ।
ਪ੍ਰਾਈਸ ਟੈਗ ਬਹੁਤ ਘੱਟ ਲੱਗੇ ਹੋਏ ਨੇ ਜੀ। ਸੂਟ ਬਹੁਤ ਸੋਹਣੇ ਆ ਚੁੱਕੇ ਆ। ਦਾਜ ਐਂਡ ਵਰੀ ਬਣਾਉਣੀ ਹੈ, ਗੋਠੀ ਵਾਲਿਆਂ ਦੇ ਆਓ ਜੀ। ਕੋਈ ਸਪੈਸ਼ਲ ਆਈਟਮ ਲੈਣੀ ਹੈ, ਗੋਠੀ ਵਾਲਿਆਂ ਦੇ ਆਓ ਜੀ।
ਆ ਲਓ, ਆ ਲਓ।
ਕੋਈ ਛੋਟਾ ਮੋਟਾ ਫੰਕਸ਼ਨ ਅਟੈਂਡ ਕਰਨਾ ਹੈ,
ਸਪੈਸ਼ਲ, ਸਪੈਸ਼ਲ। ਵਾਹ ਜੀ ਵਾਹ।
ਲਓ ਜੀ, ਬੁਟੀਕ ਦਾ ਸੂਟ ਹੈ, ਮਾੜਾ ਜ਼ੂਮ ਕਰਕੇ ਦਿਖਾ ਦਿਓ ਵੀਰ ਜੀ। ਬਹੁਤ ਸੋਹਣਾ ਆਰਟੀਕਲ ਆ ਚੁੱਕਿਆ ਹੈ। ਗੋਠੀ ਵਾਲਿਆਂ ਦੇ 6000 ਦਾ ਸੂਟ ਹੈ, ਬਾਜ਼ਾਰ ਦੇ ਵਿੱਚ 5600, 5800, ਗੋਠੀ ਵਾਲੇ ਦੇ ਰਹੇ 3000 ਦਾ।
3000 ਚ ਦੇਖੋ, ਪੂਰਾ ਫਰੰਟ ਬੈਕ ਹੈਵੀ ਆਏਗਾ ਭਾਜੀ ਇਹਦਾ। ਮਿਲਣਾ ਕਿਤੇ? ਗੋਠੀ ਵਾਲਿਆਂ ਦੇ, ਗੋਠੀ ਵਾਲਿਆਂ ਦੇ, ਗੋਠੀ
ਵਾਲਿਆਂ ਦੇ। ਗੋਠੀ ਵਾਲਿਆਂ ਦੇ ਮਿਲੂ। ਵੈਰਾਈਟੀ ਬਹੁਤ ਜ਼ਿਆਦਾ ਆ ਚੁੱਕੀ ਹੈ ਵੀਰੇ, ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨ ਦੇ ਨਾਲ। ਧੰਨਵਾਦ ਜੀ।
ਫਰਵਰੀ, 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 ਫਰਵਰੀ।
ਹੋ ਗਿਆ ਉਹ ਦੱਸ ਤਾਂ ਦੇ ਵੀਰੇ, ਕੀ ਹੋ ਗਿਆ?
ਫਰਵਰੀ।
ਕੀ ਹੋ ਗਿਆ?
ਫਰਵਰੀ, ਫਰਵਰੀ।
ਉਹ ਵੀਰੇ, ਜੂਨ ਦਾ ਮਹੀਨਾ ਚੱਲੀ ਜਾਂਦਾ, ਜੂਨ ਦਾ।
ਉਹ ਭਾਜੀ, ਇਹ ਠੰਡੇ ਸੂਟ ਆਏ ਐ, ਫਰਵਰੀ ਕੱਪੜੇ ਦਾ ਨਾਮ ਹੈ ਭਾਜੀ।
ਅੱਛਾ, ਫਰਵਰੀ ਨਹੀਂ ਹੈ, ਬਰਬਰੀ ਹੈ। ਲਓ ਜੀ, ਬਰਬਰੀ ਦੇ ਸੂਟ ਆ ਚੁੱਕੇ ਆਪਣੇ ਕੋਲੇ। ਵਾਕਈ ਗੱਲ ਸਹੀ ਹੈ, ਠੰਡੇ ਸੂਟ ਆ ਚੁੱਕੇ, ਨਵੀਆਂ ਚੀਜ਼ਾਂ ਆ ਚੁੱਕੀਆਂ। ਆ ਲਓ ਜੀ, ਇਹ ਕੱਪੜਾ ਵੀਰੇ ਇੰਨਾ ਠੰਡਾ ਠਾਰ ਕੱਪੜਾ ਹੈ ਵੀ ਤੁਸੀਂ ਜੂਨ ਦੇ ਮਹੀਨੇ 'ਚ ਵੀ ਪਾ ਕੇ ਤੁਹਾਨੂੰ ਫਰਵਰੀ ਦਾ ਮਹਿਸੂਸ ਹੋਣਾ ਵੀਰੇ, ਫਰਵਰੀ ਮਹੀਨੇ ਦਾ ਮਹਿਸੂਸ ਹੋਊਗਾ।
ਠੰਡੇ ਏਸੀ ਹੈ ਭਾਜੀ, ਫਰਬਰੀ, ਫਰਬਰੀ।
ਲਓ ਜੀ, ਬਹੁਤ ਸੋਹਣੇ ਸੂਟ ਆ ਚੁੱਕੇ ਆ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ।
ਫਰਬਰੀ। ਫਰਬਰੀ।
ਰੇਟ ਦੀ ਗੱਲ ਕਰੀਏ, ਮੈਚਿੰਗ ਸੂਟ ਹੈ, 1100 ਰੁਪਏ ਰੇਂਜ ਦੇ ਵਿੱਚ ਹੈ। ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਦੇ ਨਾਲ। ਆਹ ਦੇਖੋ ਜੀ, ਕੱਲਾ ਕੱਲਾ ਡਿਜ਼ਾਈਨ ਛਾਂਟ ਕੇ ਲੈ ਜਾਓ ਜੀ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ, ਕਲਰ ਲਾਈਟ ਡਾਰਕ ਹਰ ਇੱਕ ਤਰ੍ਹਾਂ ਦੇ ਮਿਲਣਗੇ। ਮਿਲਣੇ ਆ ਤੁਹਾਨੂੰ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਕਿੱਥੇ ਮਿਲਣਗੇ?
ਫਰਬਰੀ। ਫਰਬਰੀ।
ਉਹ ਵੀਰੇ, ਫਰਬਰੀ ਨਹੀਂ,
ਗੋਠੀ ਵਾਲਿਆਂ ਦੇ, ਗੋਠੀ ਵਾਲਿਆਂ ਦੇ ਵੀਰੇ, ਫਰਬਰੀ।
ਵੀਰੇ, ਇਹਨੂੰ ਕਹਿਣਾ ਨਹੀਂ ਆਉਂਦਾ। ਬਰਬਰੀ ਦਾ ਕੱਪੜਾ 1100 ਰੁਪਏ ਰੇਂਜ ਦੇ ਵਿੱਚ ਹੈ, ਮਿਲੂ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਧੰਨਵਾਦ।
ਆਹ ਦੇਖ ਕਿੱਡਾ ਘੈਂਟ ਡਿਜ਼ਾਈਨ, ਆਹ ਦੇਖ ਕਿੱਡਾ ਘੈਂਟ ਡਿਜ਼ਾਈਨ।
ਹੋ ਗਿਆ?
ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ ਭਰਾ, ਕਿੱਡਾ ਘੈਂਟ ਡਿਜ਼ਾਈਨ।
ਕੀ ਗਿਆ, ਮੈਨੂੰ ਦੱਸ ਤਾਂ ਦੇ।
ਉਹ ਭਾਜੀ, ਡਿਜ਼ਾਈਨ, ਡਿਜ਼ਾਈਨ ਦੇਖ ਵੀਰੇ, ਡਿਜ਼ਾਈਨ ਦੇਖ, ਆਹ ਦੇਖ।
ਯਾਰ ਸੋਹਣਾ, ਮੈਨੂੰ ਲੱਗ ਗਿਆ ਪਤਾ।
ਡਿਜ਼ਾਈਨ ਦੇਖ ਵੀਰ ਜੀ, ਡਿਜ਼ਾਈਨ ਹੈ, ਕੱਪੜਾ ਦੇਖੋ, ਡਿਜ਼ਾਈਨ ਦੇਖੋ ਕਿੱਡੇ।
ਬਾਕੀ ਭਾਜੀ, ਮੈਨੂੰ ਦੱਸ ਤਾਂ ਦਿਓ, ਹੈ ਕੀ ਚੀਜ਼ਾਂ ਇਹ?
ਇਹ ਕਾਟਨ ਦੇ ਪ੍ਰਿੰਟ ਆਏ ਆ ਵੀਰੇ। ਮੰਨ ਲਓ ਛੁੱਟੀਆਂ ਦੀ ਸਪੈਸ਼ਲ ਆਫਰ ਲੱਗੀ ਹੈ, ਗਰਮੀਆਂ ਵਾਲੇ ਕਾਟਨ ਦੇ ਪ੍ਰਿੰਟ ਆਏ ਆ, ਬਹੁਤ ਸੋਹਣੇ।
ਲਓ ਜੀ, ਕੀ ਰੇਟ ਕਰਤੇ?
ਰੇਟ ਬਹੁਤ ਘੱਟ। ਰੇਟ ਬਹੁਤ ਘੱਟ ਭਾਜੀ, ਲਵਲੀਨ ਦੇ ਮਿਲਣਗੇ 900 ਰੁਪਏ ਦਾ।
ਬਸ।
1800 ਵਾਲਾ 900 ਚ।
ਵੀਰੇ, ਲਵਲੀਨ ਦੇ ਸੂਟ ਆ ਗਏ, 900 ਰੁਪਏ ਦਾ ਸੂਟ, 18-1800 ਵਾਲੇ ਸੂਟ 9-900 ਰੁਪਏ ਵਿੱਚ। ਆ ਮੇਰਾ ਵੀਰ ਤਿਆਰ ਸ਼ਿਆਰ ਹੋ ਕੇ ਆ ਲੈ, ਉਹ ਤੇਰਾ ਯਾਰ, ਉਹ ਤੇਰਾ ਭਲਾ ਹੋ ਜਾਏ।
ਆਹ ਦੇਖੋ ਜੀ।
ਲਓ ਜੀ, ਬਹੁਤ ਸੋਹਣੇ ਆਰਟੀਕਲ, ਨਵੀਆਂ ਚੀਜ਼ਾਂ, ਰਾਮਟੈਕਸ ਦੇ, ਲਵਲੀਨ ਦੇ ਬ੍ਰਾਂਡਡ ਸੂਟ, ਨਵੀਆਂ ਚੀਜ਼ਾਂ।
ਭਾਜੀ, ਪਫ ਕਾਟਨ ਦੇ ਆ ਲਓ, ਡਿਜ਼ਾਈਨ ਦੇਖੋ, ਕਿਆ ਬਾਤ ਹੈ ਭਾਜੀ।
ਭਾਜੀ,
ਕੱਲਾ ਕੱਲਾ ਫੁੱਲ ਚਿਣਿਆ ਪਿਆ ਭਾਜੀ।
ਕੱਲਾ ਕੱਲਾ ਫੁੱਲ ਤੇ ਕੱਲਾ ਕੱਲਾ ਡਿਜ਼ਾਈਨ ਦੇਖ ਲਓ ਜੀ, ਕਿੱਡਾ ਸ਼ਾਨਦਾਰ ਨਵੀਆਂ ਚੀਜ਼ਾਂ ਦੇ ਨਾਲ। ਰੇਟ 900 ਰੁਪਏ, 850 ਰੁਪਏ, 1050 ਰੁਪਏ ਤੇ 1150 ਰੁਪਏ ਰੇਂਜ ਦੇ ਵਿੱਚ ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਦੇ ਨਾਲ। ਭਾਜੀ, ਪੀਸ ਸਟਾਕ ਬਹੁਤ ਹੈ ਜੀ, ਲਿਮਟਿਡ ਸਟਾਕ ਹੈ ਨਹੀਂ ਕੋਈ, ਐ ਨਹੀਂ ਹੈ, ਜਿੰਨੇ ਮਰਜ਼ੀ ਸੂਟ ਲੈ ਜਾਓ ਆ ਕੇ, ਇੱਕ ਨਹੀਂ ਦੋ ਨਹੀਂ, ਡਿਜ਼ਾਈਨਾਂ ਦੀ ਡਿਜ਼ਾਈਨਿੰਗ ਆ ਪੂਰੀ ਸੋਹਣੇ।
ਸਟਾਕ ਦੀ ਕੋਈ ਕਮੀ ਨਹੀਂ, ਦੇਖੋ।
ਆ ਲਓ ਜੀ, ਇੱਕ ਲੈ ਜਾਓ ਚਾਹੇ 10 ਲੈ ਜਾਓ, ਡਿਜ਼ਾਈਨ ਬਹੁਤ ਘੈਂਟ ਆ ਚੁੱਕਿਆ ਹੈ। ਰੇਟ ਦੀ ਗੱਲ ਕਰੀਏ, ਲਵਲੀਨ ਦਾ ਸੂਟ 900 ਰੁਪਏ ਦੇ ਵਿੱਚ, ਸਟਾਰਟਿੰਗ ਹੈ 650 ਰੁਪਏ ਤੋਂ। ਪ੍ਰਿੰਸੈਸ ਕਾਟਨ, ਏਕੇ ਟੈਕਸ, ਰਾਖੀ, ਗੰਗਾ, ਹਰ ਇੱਕ ਤਰ੍ਹਾਂ ਦੇ ਪੀਸ ਮਿਲਣਗੇ।
ਰਾਖੀ ਬ੍ਰਾਂਡ।
ਲਓ ਜੀ, ਪੀਸ।
ਸਾਹਿਬਾ, ਰਾਖੀ, ਗੰਗਾ ਬ੍ਰਾਂਡ, 900 ਰੁਪਏ।
900 ਰੁਪਏ ਦੀ ਰੇਂਜ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ। ਇਹ ਤੋਂ ਇਲਾਵਾ ਵੈਰਾਈਟੀ ਹੋਰ ਬਹੁਤ ਹੈ, ਉਹ ਦਿਖਾਵਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਵੀਰੇ।
ਕਾਲ ਜੀ, ਤੁਹਾਡੇ ਲਈ ਲੈ ਕੇ ਆਏ ਆ ਜਿਵੇਂ ਜੀ ਪ੍ਰਿੰਟਡ ਸੂਟ ਉੱਤੇ ਵਰਕ ਆਇਆਗਾ, ਸ਼ੈਡੋ ਵਰਕ ਆਇਆ, ਸਾਰੇ ਪ੍ਰਿੰਟ ਸੂਟ ਉੱਤੇ ਵਰਕ ਆਏਗਾ। ਸ਼ਰਟ ਆਊਗੀ ਵਰਕ ਵਾਲੀ, ਸਲਵਾਰ ਆਏਗੀ ਪ੍ਰਿੰਟਡ। ਰੇਟ ਦੀ ਗੱਲ ਕਰੀਏ, ਰੇਟ ਬਹੁਤ ਘੱਟ ਲਾ ਰੱਖਿਆ, ਛੁੱਟੀਆਂ ਦੀ ਸਪੈਸ਼ਲ ਆਫਰ।
ਵੀਰੇ, ਰੇਟ ਕੀ ਲਾ ਰੱਖਿਆ, ਇਹ ਵੀ ਦੱਸੋ।
600 ਰੁਪਏ, 12-1200 ਵਾਲੇ 6-600 ਰੁਪਏ।
ਸਿਰਫ?
ਹਾਂਜੀ, ਡਿਜ਼ਾਈਨ ਬਹੁਤ ਸੋਹਣੇ ਆਏ ਆ, ਕਲਰ ਚਾਰਟ ਬਹੁਤ ਸੋਹਣੇ ਆਏ ਆ। 600 ਰੁਪਏ, 600 ਰੁਪਏ ਭਾਜੀ। ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆ ਔਰ ਵਰਕ ਵਾਲੀ ਸ਼ਰਟ ਮਿਲੇਗੀ, ਥ੍ਰੈਡ ਵਰਕ ਹੋਇਆ ਹੋਇਆ ਸਾਰੇ ਸੂਟ ਤੇ।
ਇਹ ਭਾਜੀ ਮਿਲਣਗੇ ਕਿੱਥੇ?
ਮਿਲਣਗੇ ਇੱਕੋ ਹੀ ਦੁਕਾਨ, ਤੁਹਾਨੂੰ ਪਤਾ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ। 6-600 ਰੁਪਏ ਕਾਟਨ ਦੇ ਸੂਟ ਆਏ ਆ ਵਰਕ ਵਾਲੇ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਈਏ ਵੀਰ ਜੀ?
ਜਿਹੜਾ ਮਰਜ਼ੀ ਭਾਜੀ, 600 ਰੁਪਏ, 600 ਰੁਪਏ ਆ ਲਓ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, 600 ਰੁਪਏ।
ਲਓ ਜੀ, 600 ਰੁਪਏ ਦੇ ਵਿੱਚ ਆਰਟੀਕਲ ਆਏ ਹੋਏ ਆਪਣੇ ਕੋਲੇ। ਆ ਗੋਰੀ ਭਾਜੀ ਨੇ ਦਿਖਾਇਆ ਆਪਾਂ ਨੂੰ ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨਾਂ ਦੇ ਨਾਲ, ਤੇ ਰੇਟ ਬਹੁਤ ਘੱਟ ਲੱਗੇ ਹੋਏ ਨੇ। 1200 ਵਾਲੇ ਸੂਟ ਹੈ, ਵਰਕ ਵਾਲਾ ਸੂਟ ਹੈ, ਵਰਕ ਵਾਲਾ ਸੂਟ ਹੈ ਭਾਜੀ।
ਵਰਕ ਵਾਲਾ, ਵਰਕ ਵਾਲਾ ਜੀ, ਸਾਰੇ ਸੂਟ ਤੇ ਵਰਕ ਆਊਗਾ।
ਵਰਕ ਸੂਟ ਤੇ ਸਾਰੇ ਦੇ ਉੱਪਰ ਵਰਕ ਹੈ ਵੀਰੇ। ਰੇਟ ਹੈ 600 ਰੁਪਏ, ਮਿਲੂਗਾ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਫਿਰਦੇ ਹੋ ਸ਼ੈਰੀ ਭਾਜੀ?
ਵੀਰੇ, ਸੂਟ ਹੈ।
ਹਾਂਜੀ, ਸੂਟ ਕਾਹਦਾ ਸੂਟ ਹੈ ਭਾਜੀ ਇਹ?
ਕੈਂਬਰਿਕ ਦਾ ਸੂਟ ਆ ਚੁੱਕਿਆ ਵੀਰੇ, 350 ਰੁਪਏ ਦਾ ਮੈਚਿੰਗ ਸੂਟ ਹੈ, ਪਿਓਰ ਕਾਟਨ ਦਾ।
ਪਿਓਰ ਕਾਟਨ ਦਾ।
ਹਾਂਜੀ, ਆ ਸਾਰੇ ਡਿਜ਼ਾਈਨ ਇਹਦੇ ਚ ਲੱਗੇ ਹੋਏ ਵੀਰੇ।
ਯਾਨੀ ਕਿ ਗਰਮੀ ਬਹੁਤ ਪੈ ਰਹੀ ਹੈ ਤੇ ਗਰਮੀ ਵਾਲਾ ਮਾਲ ਹੈ, ਪਿਓਰ ਕਾਟਨ।
ਪਿਓਰ ਕਾਟਨ ਆ ਚੁੱਕਿਆ ਵੀਰੇ, ਗਰਮੀ ਬਾਹਰ ਬਹੁਤ ਹੈ, ਬਾਕੀ ਤੇਰੀ ਗੱਲ ਸਹੀ ਆ। ਦੇਖੋ ਜੀ, 350 ਰੁਪਏ ਦਾ ਸੂਟ ਹੈ ਜੀ, ਮੈਚਿੰਗ ਸੂਟ ਹੈ ਵੀਰੇ।
ਤੇ ਡਿਜ਼ਾਈਨ ਕਿੰਨੇ ਕੁ ਇਹ ਚ ਭਾਜੀ?
ਡਿਜ਼ਾਈਨ ਸਾਰੇ ਤੁਹਾਡੇ ਕੋਲੇ ਰੈਕਾਂ ਤੇ ਰੈਕ ਭਰੇ ਪਏ ਆ ਵੀਰੇ, ਡਿਜ਼ਾਈਨ ਬਹੁਤ ਪਏ ਆ, ਨਵੀਂ ਚੀਜ਼ ਆ ਚੁੱਕੀ ਹੈ।
ਡਿਜ਼ਾਈਨ ਐਡੇ ਸੋਹਣੇ ਡਿਜ਼ਾਈਨ ਆਏ ਆ ਜੀ। ਆ ਲਓ, 350, 350।
ਰੇਟ ਇੱਕੋ ਹੀ ਹੈ ਵੀਰੇ, 350 ਰੁਪਏ। ਡਿਜ਼ਾਈਨ ਬਹੁਤ ਆ ਚੁੱਕੇ ਆ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਦੇ। ਲੈਸ ਦੇ ਵਿੱਚ ਚੀਜ਼ਾਂ ਲੱਗੀਆਂ ਹੋਈਆਂ, ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨਾਂ ਦੇ ਨਾਲ।
350।
ਆ ਲਓ ਜੀ, ਪ੍ਰਿੰਟ ਦੇਖੋ ਕਿੱਡੇ ਪਿਆਰੇ ਪਿਆਰੇ ਜੀ। ਕੱਲਾ ਕੱਲਾ ਪ੍ਰਿੰਟ ਛਾਣ ਕੇ ਲੈ ਜਾਓ ਜੀ, ਮੈਚਿੰਗ ਆ ਚੁੱਕੀ ਆ। ਲਓ, ਆ ਖੋਲ ਕੇ ਦਿਖਾਓ ਵੀਰ ਜੀ, ਪ੍ਰਿੰਟ ਦਿਖਾਓ ਕਿੰਨਾ ਸੋਹਣਾ।
ਵਾਹ ਜੀ ਵਾਹ, ਮੈਂ ਕਹਿੰਦਾ ਜੀ ਪ੍ਰਿੰਟ ਐਡੇ ਸੋਹਣੇ ਆ ਭਾਜੀ, ਇਹ ਤਾਂ ਹਜ਼ਾਰ ਹਜ਼ਾਰ ਵਾਲੇ ਪ੍ਰਿੰਟ ਹੈ ਜਿਹੜੇ 350 ਚ ਗੋਠੀ ਵਾਲੇ ਦੇ ਰਹੇ ਆ। ਦੇਖੋ ਕੱਪੜਾ ਦੇਖੋ, ਪਿਓਰ ਕਾਟਨ ਹੈ।
ਪਿਓਰ ਕਾਟਨ ਆ ਵੀਰੇ, ਬਹੁਤ ਸ਼ਾਨਦਾਰ ਕੱਪੜਾ, ਸੋਹਣੀ ਚੀਜ਼ ਆ ਚੁੱਕੀ ਹੈ। ਰੇਟ ਸਿਰਫ 350 ਰੁਪਏ ਹੈ। ਐਦੂੰ ਇਲਾਵਾ ਵੈਰਾਈਟੀ ਆਪਣੇ ਕੋਲੇ ਹੋਰ ਵੀ ਬਹੁਤ ਆਈ ਹੈ। ਆਜੋ ਜੀ ਦਿਖਾਈਏ ਤੁਹਾਨੂੰ। ਪਲਾਜੋ ਵਾਲਾ ਸੂਟ ਦੇ ਦਾਂਗੇ ਆਪਾਂ ਜੀ, ਪਲਾਜੋ ਵਾਲਾ ਸੂਟ ਦੇ ਦਾਂਗੇ 350 ਰੁਪਏ ਦਾ। ਦਿਖਾ ਦਿਓ ਭਾਜੀ।
ਲਓ ਜੀ, ਪਲਾਜੋ ਵਾਲਾ ਸੂਟ ਦੇਣਗੇ, ਇਹ ਵੀ 350 ਰੁਪਏ ਇੱਕ ਰੇਟ ਕਰਤਾ ਇਹਦਾ ਵੀ। ਲਓ ਜੀ, ਪਿਓਰ ਕਾਟਨ ਹੈ, ਪਲਾਜੋ ਤੇ ਵਰਕ ਆਏਗਾ, ਪ੍ਰਿੰਟਡ ਸ਼ਰਟ ਆਊ, 350।
ਇਹ ਤੁਸੀਂ ਜਿਵੇਂ ਮਰਜ਼ੀ ਝੂਮ ਝੂਮ ਕੇ ਦੱਸ ਸਕਦੇ ਹੋ, 350 ਰੁਪਏ ਦਾ। ਦਿਖਾ ਦਿਓ ਜੀ ਥੋੜਾ ਪਾ ਕੇ।
ਲਓ ਜੀ, ਐਡੇ ਸੋਹਣੇ ਡਿਜ਼ਾਈਨ ਕਿਤੇ ਨਹੀਂ ਮਿਲਣੇ ਭਾਜੀ। ਪਲਾਜੋ ਤੇ ਵਰਕ, ਪ੍ਰਿੰਟਡ ਸ਼ਰਟ, 350 ਰੁਪਏ, ਸਿਰਫ 350।
ਐਦੂੰ ਇਲਾਵਾ ਵੀਰੇ ਆਪਣੇ ਕੋਲ ਇੱਕ ਡਿਜ਼ਾਈਨ ਹੋਰ ਆਇਆ ਹੋਇਆ ਵੀਰੇ, ਝਾਂਜਰ ਪਲਾਜ਼ੋ ਵਾਲਾ, ਜਿਹੜਾ ਤੁਸੀਂ ਦੇਖਿਆ ਵੀ ਹੋਇਆ।
ਝਾਂਜਰ ਪਲਾਜੋ। ਅੱਗੇ ਸ਼ੈਰੀ ਭਾਜੀ।
ਰੇਟ ਬਹੁਤ ਘੱਟ ਲੱਗੇ ਹੋਏ ਡਿਸਕਾਊਂਟ ਦੇ ਵਿੱਚ ਚੀਜ਼ਾਂ ਆ। ਟਾਈ ਐਂਡ ਡਾਈ ਦੇ ਸੂਟ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ ਗੋਠੀ ਵਰਲਡ ਧੋਬੀ ਬਠਿੰਡਾ ਦੇ। ਲੈਸ ਦੇ ਵਿੱਚ ਚੀਜ਼ਾਂ ਲੱਗੀਆਂ ਹੋਈਆਂ। ਡਿਜ਼ਾਈਨਰ ਸੂਟ ਆ ਚੁੱਕਿਆ ਹੈ, ਪਲਾਜੋ ਵਾਲੇ ਸੂਟ ਆ ਚੁੱਕਿਆ ਹੈ, ਝਾਂਜਰ ਪਲਾਜੋ ਆ ਚੁੱਕਿਆ ਹੈ, ਸਿੰਪਲ ਪਲਾਜੋ ਆ ਚੁੱਕਿਆ ਹੈ ਤੇ ਕੈਂਬਰਿਕ ਦੇ ਆਲ ਓਵਰ ਸੂਟ, ਮੈਚਿੰਗ ਸੂਟ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ ਗੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ। ਨਵੀਆਂ ਚੀਜ਼ਾਂ ਨਵੇਂ ਡਿਜ਼ਾਈਨ ਦੇ ਨਾਲ। ਰੇਟ ਸਟਾਰਟਿੰਗ ਹੋਈ ਤੇ 350 ਰੁਪਏ। ਆਪਣੇ ਕੋਲ ਰਿਓਨ ਦੇ ਆਰਟੀਕਲ ਵੀ ਦਿਖਾਵਾਂਗੇ, ਜਿਹੜਾ 225 ਰੁਪਏ ਦਾ ਸੂਟ ਹੈ, 450 ਦੋ ਸੂਟ ਹੈ, ਉਹ ਵੀ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ। ਆਪ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ ਜੀ।